ਆ ਕਈ ਵਾਰੀ ਸਾਡੀਆਂ ਇਹੋ ਜਿਹੀਆਂ ਧਾਰਮਿਕ ਕਿਤਾਬਾਂ ਪ੍ਰਕਾਸ਼ਕ ਜਿਹੜੇ ਨੇ ਛਾਪਣ ਲੱਗ ਪਏ ਕਿ ਜੀ ਆਹ ਸ਼ਬਦ ਦਾ ਜਾਪ ਇੰਨੀ ਵਾਰੀ ਕਰੋ, ਤੁਹਾਨੂੰ ਆਹ ਕੁਝ ਮਿਲ ਜਾਣਾ, ਇੰਨੀ ਵਾਰੀ ਆਹ ਮੰਤਰ ਦਾ ਜਾਪ ਕਰੋ, ਤੁਹਾਡੇ ਘਰ ਵਿੱਚ ਆਹ ਕੁਝ ਪ੍ਰਾਪਤ ਹੋ ਜਾਣਾ। ਗੁਰਬਾਣੀ ਸਾਰੇ ਸੁੱਖਾਂ ਦਾ ਸਾਧਨ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਇੱਕ ਗੱਲ ਗੁਰੂ ਦੀ ਸਮਝਿਓ, ਗੁਰਬਾਣੀ ਇਤਿਹਾਸਕ ਤੌਰ ਤੇ ਵੀ ਸਾਨੂੰ ਬੜੀ ਜਾਣਕਾਰੀ ਦਿੰਦੀ ਹੈ। ਹੁਣ ਮਿੱਟੀ ਮੁਸਲਮਾਨ ਕੀ ਅਗਲਾ ਸ਼ਲੋਕ ਹੈ। ਜਦੋਂ ਰਾਮ ਰਾਏ ਨੇ ਪੰਕਤੀ ਬਦਲ ਦਿੱਤੀ ਸੀ, ਇਹ ਸ਼ਲੋਕ ਸੀ ਔਰੰਗਜ਼ੇਬ ਨੂੰ ਖੁਸ਼ ਕਰਨ ਲਈ। ਅਸੀਂ ਸਮਝਦੇ ਹੀ ਨਹੀਂ, ਕਿਉਂਕਿ ਅੱਜ ਕੱਲ ਗੁਰਬਾਣੀ ਕੱਚੀ ਪੜ੍ਹੀ ਜਾਂਦੀ ਹੈ ਗੁਰੂ ਦੀਆਂ ਸਟੇਜਾਂ ਦੇ ਉੱਤੇ। ਪ੍ਰਕਾਸ਼ ਗੁਰੂ ਦਾ ਹੁੰਦਾ, ਸਟੇਜ ਗੁਰੂ ਦੀ ਹੁੰਦੀ, ਸੰਗਤ ਗੁਰੂ ਦੀ ਹੁੰਦੀ, ਤੇ ਮੇਰੇ ਵਰਗਾ ਆਪ ਦਾ ਹੀ ਸੌਦਾ ਵੇਚਣ ਲੱਗਿਆ ਹੁੰਦਾ, ਕਿਉਂਕਿ ਸੰਗਤ ਸੁਚੇਤ ਨਹੀਂ ਸਾਹਮਣੇ। ਜੋੜਨਾ ਤਾਂ ਗੁਰਬਾਣੀ ਨਾਲ ਸੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਸੀ, ਤੇ ਸਾਹਮਣੇ ਬੈਠੀ ਸੰਗਤ ਉਹ ਜੁੜਦੀ ਹੁੰਦੀ ਹੈ ਮੇਰੇ ਵਰਗੇ ਦੇਹਧਾਰੀ ਪਖੰਡੀ ਦੇ ਨਾਲ, ਕਿਉਂਕਿ ਅਸੀਂ ਆਪਣਾ ਸੌਦਾ ਵੇਚਣਾ ਸ਼ੁਰੂ ਕਰ ਦਿੱਤਾ ਵੀ ਸਾਡਾ ਨਾਮਣਾ ਬਣਨਾ ਚਾਹੀਦਾ ਹੈ। ਬਣਨਾ ਗੁਰੂ ਦਾ ਚਾਹੀਦਾ ਸੀ। ਗੁਰਬਾਣੀ ਦੀ ਗੱਲ ਦੂਰ ਦਰਾਡੇ ਪਹੁੰਚਦੀ, ਪ੍ਰਚਾਰ ਕਰਦੇ ਅਸੀਂ ਸਿੱਖੀ ਦਾ। ਹੁਣ ਮਿੱਟੀ ਮੁਸਲਮਾਨ ਕੀ, ਕਿਸੇ ਨੇ ਨਹੀਂ ਦੱਸਿਆ ਹੋਣਾ, ਬਸ ਇੰਨਾ ਪਤਾ ਵੀ ਇਹ ਕੋਈ ਸ਼ਬਦ ਸੀ ਗੁਰੂ ਨਾਨਕ ਸਾਹਿਬ ਦਾ ਜਿਹੜੀ ਪੰਕਤੀ ਬਦਲ ਦਿੱਤੀ। ਪਰ ਇਤਿਹਾਸਕ ਤੌਰ ਤੇ ਇਹਦਾ ਮਕਸਦ ਵੀ ਸਮਝਿਓ, ਰਾਮ ਰਾਏ ਨੂੰ ਗੁਰੂ ਸਾਹਿਬ ਨੇ ਬੇਦਖਲ ਕਰ ਦਿੱਤਾ ਵੀ ਅੱਜ ਤੋਂ ਬਾਅਦ ਸਾਡੇ ਮੱਥੇ ਨਾ ਲੱਗੀ, ਕਿਉਂਕਿ ਤੂੰ ਗੁਰੂ ਦੀ ਬਾਣੀ ਬਦਲ ਕੇ ਰੱਖ ਦਿੱਤੀ। ਅੱਜ ਪਾਠ ਕਰਨ ਲੱਗਿਆ ਲਗ ਮਾਤਰ ਦਾ ਧਿਆਨ ਰੱਖਿਆ ਕਰੋ, ਉਚਾਰਨ ਦਾ ਧਿਆਨ ਰੱਖਿਆ ਕਰੋ। ਜੇ ਲਾਵਾਂ ਤੇ ਲਾਮ ਬੋਲੋ, ਜੇ ਦੁਲਾਵਾਂ ਦੁਲਾਵਾਂ ਬੋਲੋ। ਜਿੱਥੇ ਕੌਮਾ ਲੱਗਣ ਵਾਲਾ, ਵਿਸ਼ਰਾਮ ਲੱਗਣ ਵਾਲਾ, ਉੱਥੇ ਵਿਸ਼ਰਾਮ ਲਾਓ। ਗੁਰਬਾਣੀ ਦੀ ਇੱਕ ਲਾਈਨ ਚੱਕਦੇ ਆ, ਪਿੱਛੇ ਆਪ ਦੀ ਧਾਰਨਾ ਲਾਈ ਹੁੰਦੀ ਹੈ। ਗੁਰਬਾਣੀ ਦੀ ਵਿਆਖਿਆ ਕਰਕੇ ਦੱਸੋ ਗੁਰੂ ਦੇ ਸਟੇਜਾਂ ਤੋਂ ਉੱਤੋਂ, ਸਾਨੂੰ ਪਤਾ ਲੱਗੇ ਵੀ ਗੁਰਬਾਣੀ ਸਾਡੀ ਅਗਵਾਈ ਕਰਦੀ ਹੈ, ਸਾਨੂੰ ਉਦਾਹਰਨਾਂ ਦਿੰਦੀ ਹੈ ਗੁਰਬਾਣੀ। ਤੇ ਮੇਰੇ ਵਰਗਾ ਧਾਰਨਾ ਬਣਾ ਕੇ ਪੇਸ਼ ਕਰਦਾ ਹੁੰਦਾ ਤੇ ਸੰਗਤ ਕਹਿੰਦੀ ਹੁੰਦੀ ਹੈ ਵੀ ਫਲਾਣੇ ਬਾਬੇ ਦੀ ਧਾਰਨਾ ਬੜੀ ਵਧੀਆ ਜੀ। ਤੇ ਗੁਰੂ ਅਮਰਦਾਸ ਰੋਜ਼ ਸਾਨੂੰ ਉੱਚੀ ਉੱਚੀ ਕਹਿੰਦੇ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕਹਿਣ ਵਾਲੇ ਵੀ ਕੱਚੇ, ਸੁਣਨ ਵਾਲੇ ਵੀ ਕੱਚੇ। ਤੇ ਅਸੀਂ ਕਿੰਨੇ ਗੁਨਾਹਗਾਰ ਹੋ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ।